ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ, ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਜੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦਾ। ਭਾਜੀ ਕਹਿੰਦੇ ਚਾਰ ਪਸ਼ੂ ਪਾਉਣੇ।
ਚਾਰ ਪ- ਪਾਉਣੇ ਪਰ ਤੁਹਾਡੇ ਪਾਉਣ ਤੋਂ ਪਹਿਲਾਂ ਵੀਹ ਕੁ ਮਿੰਟ ਲੱਦੀਆਂ ਦੋ ਮੱਝਾਂ ਮੈਂ ਹੁਣ।
ਠੀਕ ਆ।
ਉਹ ਗਈਆਂ ਇੱਧਰ ਜਲੰਧਰ ਵਾਲੀ ਸਾਈਡ ਤੇ।
ਅੱਛਾ ਜੀ।
ਹਾਂ, ਉਹ ਉਸੇ ਆ ਗਏ ਸਾਡੇ ਤੋਂ ਪਹਿਲਾਂ ਆ ਗਏ ਤੇ ਉਹ ਲੱਦੀਆਂ ਉਹ।
ਠੀਕ ਆ। ਠੀਕ ਆ, ਠੀਕ ਆ।
ਹਾਂ,
ਤੇ ਉਹ ਵੀਡੀਓ ਤੇ ਵੇਖ ਗਏ ਫਿਰ?
ਉਹ ਵੇਖਿਆ ਵੀ ਝੋਟੀ ਵਿਕੀ ਲੋਕਲ ਹੀ ਆਪਣੀ। ਇਹ ਵੀ ਇੱਥੇ ਵੀਰ ਨੇ ਲੋਕਲ ਲਈ ਆ, ਉਹ ਆਪਣੇ ਵੀ ਚੱਲ ਜਣੀ ਹੁਣ।
ਠੀਕ ਆ, ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ ਜੀ।
ਇਹ ਆਪਣੇ ਇੱਧਰ ਜਾਣੀ ਪੱਖਿਆਂ ਲੱਗੇ।
ਠੀਕ ਆ ਜੀ।
ਹਾਂਜੀ, ਉਹ ਗਾਂ ਵੀ ਆਪਣੇ ਕੋਲ ਸੂਈ ਹੋਈ ਵੇਖੀ ਆ।
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ।
ਹਾਂਜੀ, ਨਾਮ ਆਪਣਾ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਠੀਕ ਹੈ ਜੀ। ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਟੇਢੇ ਕੱਟ ਵਾਲੀ ਦਿਖਾਉਣ ਲੱਗੇ ਜੀ ਆਪਾਂ ਪਹਿਲੇ ਹੀ ਨੰਬਰ ਤੇ, ਤੇ ਇੱਕੋ ਹੀ ਦਿਖਾਉਣੀ ਆ।
ਹਾਂਜੀ ਵੀਰ ਜੀ। ਹਾਂਜੀ,
ਦੱਸਿਓ ਭਾਜੀ ਇਹਦੀ ਡਿਟੇਲ।
ਇਹ ਵੀਰ ਜੀ ਸੂਈ ਜੇ, ਇਹ ਮਹੀਨੇ ਦੀ ਏੜ ਸੂਈ ਜੇ।
ਠੀਕ ਹੈ। ਅੱਛਾ ਜੀ।
ਦੁੱਧ ਕੋ ਹੋਊਗਾ ਸੱਤਾਂ ਤੋਂ ਬਾਹਰ ਹੋਊਗਾ ਜੀ, ਲੀਟਰ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਲਓ ਜੀ, ਥਣ ਨੋਕ ਵਾਲਾ ਲੱਗਾ ਜੇ। ਸੂਆ ਭਾਜੀ?
ਸੂਆ ਭਾਜੀ ਪਹਿਲਾ ਆਂਦੇ, ਪਰ ਦੂਜੇ ਮੈਂ ਕਰਕੇ ਲਵਾਂਗੇ।
ਲਓ ਜੀ, ਪਹਿਲਾ ਹੀ। ਠੀਕ ਹੈ ਜੀ।
ਹਾਂ, ਲਬੋਚੜ ਵੇਖੋ ਨਹੀਂ ਝੋਟੀ।
ਲਬੋਚੜਿਆ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਸਿੰਗਲ ਹੱਡੀ ਆ, ਥਣ ਵੀ ਨੋਕ ਵਾਲਾ ਤੇ ਹਵਾਨੇ ਤੇ ਵੀ ਡੱਬ ਡੁੱਬ ਆ ਗਏ ਯਾਰ।
ਬੱਚਾ ਵਿਖਾ ਲਈਏ।
ਆਹ ਵੇਖੋ,
ਬਾਕੀ ਆਹ ਚੀਜ਼ਾਂ ਨਹੀਂ ਜੇ ਲੱਭਦੀਆਂ, ਵੇਖ ਸਕਦੇ
ਆਹ ਚੀਜ਼ਾਂ ਵੇਖੋ,
ਸੋਨੂੰ ਵੀਰ ਕੋ ਮਿਲਦੀਆਂ ਨੇ।
ਤੁਸੀਂ ਇਹ ਸੋਨੂ ਵੀਰ।
ਵੇਖੋ ਸਹੀ।
ਬਿਲਕੁਲ ਬਿਲਕੁਲ ਸਹੀ।
ਬੱਚੇ ਤੋਂ ਬਿਨਾਂ ਭਾਈ ਚੋ ਲੈਂਦੇ, ਉਹ ਬੱਚੇ ਨਾਲ ਵੀ ਚੋ ਲੈਂਦੇ ਜੀ, ਜਿੱਦਾਂ ਮਰਜ਼ੀ ਚੋਵਾ।
ਹਾਂਜੀ, ਠੀਕ ਹੈ ਜੀ।
ਵੇਖੋ ਐ ਜੀ, ਵੇਖੋ, ਆਹ ਵੇਖੋ,
ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ ਆ ਗਈ ਜੇ, ਤੇ ਭਾਵੇਂ ਮਗਰੋਂ ਦੀ ਬਹੀ ਜਾਓ ਤੇ ਭਾਵੇਂ ਅੱਗੋਂ ਦੀ ਬਹੀ ਜਾਓ।
ਵੇਖੋ
ਲਓ ਜੀ, ਸੀਲੀਆਂ ਸੂਲੀਆਂ ਲਓ ਐਨ ਇੱਕ ਨੰਬਰ ਆ ਗਈ ਝੋਟੀ।
ਐ ਜੀ ਗੱਲ ਨਹੀਂ ਕੋਈ ਮਜ਼ਾ ਹੀ ਤਾਂ ਆ ਭਾਜੀ, ਇੱਥੋਂ ਡੰਗਰ ਹੀ ਭਾਈ ਇੱਦਾਂ ਹੀ ਮਿਲਨੇ ਆ।
ਨਹੀਂ, ਬਿਲਕੁਲ ਕੋਈ ਗੱਲ ਨਹੀਂ ਤੇ ਸ਼ੱਕ ਹੀ ਕੋਈ। ਬਿਲਕੁਲ ਬਿਲਕੁਲ ਜੀ, ਵੇਖ ਸਕਦੇ ਜੀ।
ਆ ਭਾਈ ਮੈਂ ਦੋ ਮਿੰਟ ਕਰਦਾ ਵੀਡੀਓ ਬਣਾਉਂਦਾ ਚਲੋ।
ਠੀਕ ਆ ਜੀ। ਲਓ ਜੀ, ਜਵਾਕ ਵੀ ਆਪਾਂ ਦਿਖਾ ਦਿੰਨੇ ਤੁਹਾਨੂੰ। ਥਣ ਥੁਣ ਜਿਹੜਾ ਕੱਲਾ ਕੱਲਾ ਲੱਗਾ ਵੇਖ ਸਕਦੇ ਤੁਸੀਂ, ਚੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਆਹ ਵੇਖੋ ਸੀਲ ਭਾਜੀ, ਛੱਡ ਦੋ ਜੀ ਗੱਲਾਂ, ਸੀਲੀਆਂ ਦਾ ਕੋਈ ਮੁੱਲ ਹੀ ਨਹੀਂ ਕਰਦੇ। ਹਾਂ, ਆ ਜਾ
ਠੀਕ ਆ, ਠੀਕ ਆ। ਲਓ ਜੀ, ਆ ਫੇਰ ਬਹਿ ਗਿਆ ਜੀ ਵੀਰ। ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਕੋਈ
ਆ ਜਾ। ਹੈ ਜੀ ਗੱਲ ਨਹੀਂ ਤਾਂ ਕੋਈ।
ਸ਼ਾਂਤ ਸੁਭਾਅ ਵਾਲੀ, ਠੰਡਾ ਸੁਭਾਅ ਵਾਲੀ ਆ ਕਰਮ ਵਾਲੀ।
ਧੁੰਨ ਵੇਖੋ ਥੱਲੇ, ਧੁੰਨ ਵੇਖੋ ਝੋਟੀ ਭਾਜੀ, ਜਿਹੜਾ ਲੈ ਕੇ ਨਾ ਕਿਤੇ ਯਾਦ ਹੀ ਕਰੂਗਾ, ਝੋਟੀ ਝੋਟੀ ਆ।
ਅੱਛਾ ਜੀ। ਲਓ ਜੀ, ਧੁੰਨ ਵਾਲੀ ਝੋਟੀ, ਧੁੰਨ ਵਾਲੀ ਆ ਗਿਆ ਭਾਜੀ ਪੂਰਾ, ਵੇਖ
ਲਾਗੇ ਮਾਰ ਕੇ ਕਰੋ, ਲਾਗੇ ਧੁੰਨ ਪੂਰਾ ਦਿਖ ਨਹੀਂ ਦਿਆ।
ਹਵਾਨਾ ਵੀ ਡੱਬ ਚ ਆ, ਇਧਰੋਂ ਹਵਾਨਾ ਵੀ ਡੱਬ ਚ ਜੀ।
ਸਕਦੇ। ਤੇ ਡੱਬ ਡੁੱਬ ਜਿਹੜੇ ਹਵਾਨੇ ਤੇ ਵੀ ਆ ਗਏ ਆ। ਸਾਂਭਣ ਵਾਲੀ ਆ ਝੋਟੀ, ਕੋਈ ਸਾਂਭ ਵਾਲਾ ਭਰਾ ਖੜੇ। ਤੇ ਵੀਰ ਜੀ ਦੁੱਧੋਂ ਵਰ ਸਕਦੀ ਆ?
ਭਾਜੀ ਦੁੱਧੋਂ ਮੈਂ ਤੇ ਜਾ ਕੇ ਵਧਾਉਣੀ ਨਹੀਂ ਆ, ਦੁੱਧ ਵਧਣੀ ਸੇਵਾ ਨਾਲ ਹੀ।
ਹਾਂਜੀ, ਸੇਵਾ ਨਾਲ। ਬਿਲਕੁਲ ਬਿਲਕੁਲ ਸਿਆਣੀ ਗੱਲ।
ਠੀਕ ਹੈ, ਧੁੰਦ ਪੈਣ ਡਈ ਆ, ਜੇ ਧੁੰਦ ਦੇ ਨਾਲ ਬਾਹਰ ਬਾਹਰ ਛੱਡਾਂਗੇ ਇਹਨੇ ਘਟਣਾ ਹੀ ਆ, ਵਧਣੀ ਸੇਵਾ ਦੇ ਨਾਲ ਆ।
ਹਾਂਜੀ, ਘਟਨਾ ਹੀ ਘਟਨਾ, ਉਹ ਤੇ ਗੱਲ ਸਿਆਣੀ ਤੁਹਾਡੀ। ਸੇਵਾ ਦੇ ਨਾਲ, ਬਿਲਕੁਲ ਸਹੀ ਗੱਲ।
ਠੀਕ ਹੈ ਨਾ?
ਹਾਂਜੀ ਹਾਂਜੀ। ਤੇ ਵੀਰ ਜੀ ਕੀ ਮੁੱਲ ਕਰਨਾ ਇਹਦਾ?
ਉਹ ਤੂੰ ਧਾਰਾਂ ਮਰਾ ਦਈਏ ਮਾੜੀ ਇੱਕ ਨਾ ਫੜੀ ਬੱਚਾ ਲਿਆ।
ਮਰਾ ਦਿਓ, ਕੋਈ ਗੱਲ ਨਹੀਂ।
ਮਰਾ ਦੋ, ਮਰਾ ਦੋ,
ਲਓ ਜੀ, ਜਵਾਕ ਛੱਡ ਕੇ ਧਵਾ ਧਾਰਾਂ ਮਰਾ ਕੇ ਦਿਖਾਉਂਦੇ, ਨਾਲ ਹੀ ਪਸਮਾ
ਉਦਾਂ ਹੀ ਮਰਾ ਦੋ, ਕੋਈ ਨਹੀਂ।
ਨਹੀਂ, ਮੈਂ ਕਿਹਾ ਬੱਚਾ ਵੀ ਛੱਡ ਦੀ ਰਾਹ ਪਤਾ ਲੱਗ ਵੀਰ ਨੂੰ।
ਤੇ ਨਾਲ ਹੀ ਜਵਾਕ, ਨਾਲੇ ਹਨਾ ਜਵਾਕ ਦਿਖਾ ਦਿੰਦੇ, ਕੋਈ ਗੱਲ ਨਹੀਂ।
ਆ ਬੱਚਾ ਦੁੱਧ ਪਾਈ ਕਿੰਨੇ
ਜੀ ਵੀਡੀਓ ਬਣੀ ਨਹੀਂ।
ਚੱਲ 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 ਚੱਲ।
ਲਓ ਜੀ, ਕੱਟਾ ਵੀ ਬਹੁਤ ਸ਼ਾਨਦਾਰ।
ਲਓ ਜੀ, ਜਵਾਕ ਛੱਡਤਾ ਤੇ ਇਹ ਪਿਛਲੀ ਵੀਡੀਓ ਦਾ ਕਿਵੇਂ ਰਿਹਾ ਭਾਜੀ ਫਿਰ?
ਭਾਜੀ ਚਲੋ ਆਪਾਂ ਕੌਣ ਆ, ਬਾਬੇ ਸ਼ਹੀਦਾਂ ਦੀ ਕਿਰਪਾ ਰਹੀ ਆ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਉਹਨਾਂ ਦੀ ਕਿਰਪਾ, ਸਹੀ ਗੱਲ ਆ।
ਹਾਂ, ਉਹਨਾਂ ਦੀ ਕਿਰਪਾ ਨਾਲ ਹੀ ਕੰਮ ਹੁੰਦੇ ਤੁਹਾਨੂੰ ਪਤਾ।
ਬਿਲਕੁਲ ਬਿਲਕੁਲ ਜੀ।
ਦਸ ਕੁ ਮਿੰਟ ਹੀ ਲੱਗੇ ਮੇਰੇ ਹਿਸਾਬ ਨਾਲ।
ਹੁਣ ਆਪਾਂ ਕਹੀਏ ਆਪਣੀ ਹਿੰਮਤ ਨਾਲ ਵੇਚਣ ਡਏ ਆ,
ਹਾਂ,
ਹਾਂਜੀ ਹਾਂਜੀ।
ਆਪਾਂ ਆਪਣੇ ਜ਼ੋਰ ਨਾਲ ਵੇਚਣ ਡਏ ਆ, ਮਹਾਰਾਜ ਦੀ ਕਿਰਪਾ ਨਾਲ ਵਿਕਣ ਡਿਆ ਮਾਲ।
ਬਿਲਕੁਲ ਬਿਲਕੁਲ। ਹਾਂ, ਮਹਾਰਾਜ ਦੀ ਕਿਰਪਾ ਚਾਹੀਦੀ।
ਨਹੀਂ ਬਿਲਕੁਲ,
ਮੰਨ ਲਾ ਹਰ ਇੱਕ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਿਆ।
ਮਹਾਰਾਜ ਦੀ ਕਿਰਪਾ ਬਾਬੇ ਸ਼ਹੀਦਾਂ ਦੀ ਹੋਵੇ,
ਹਾਂ ਬਸ,
ਭਲਾ ਕੀ ਚੱਕਰ, ਇੱਕ
ਉਹ ਤੋਂ ਬਿਨਾਂ ਜੋ ਮੰਗੀਏ ਮਿਲ ਜਾਂਦਾ ਜੋ ਤੋਂ।
ਮਿਲ ਜਾਂਦਾ, ਮਿਲ ਜਾਂਦਾ, ਸਹੀ ਗੱਲ।
ਮੰਨ ਲਓ ਉਹਦੇ ਅੱਗੇ ਕੋਈ ਚੀਜ਼ ਨਹੀਂ ਹੈ।
ਹਾਂ
ਹਾਂ, ਇਹ ਕੋਈ ਮਾਣ ਵਾਲੀ ਨਹੀਂ ਗੱਲ ਹੁੰਦੀ, ਇਹ ਮਹਾਰਾਜ ਦੇ ਭਾਣੇ 'ਚ ਹੀ ਆ।
ਹਾਂ, ਬੰਦ ਗਏ ਭਾਈ ਸਮਾਉਣਾ ਜੀ।
ਬੰਦ ਬੰਦ
ਉਹਦਾ ਉਹਦੇ ਬੱਚੇ ਤੋਂ ਬਿਨਾਂ ਵੀ ਚੋ ਲੈਂਦੇ ਆ,
ਤਾਂ ਬੰਦ ਤੂੰ, ਕੋਈ ਨਹੀਂ।
ਠੀਕ ਹੈ, ਠੀਕ
ਪਰ ਆਪਾਂ ਦੱਸਿਆ ਬੱਚੇ ਨਾਲ ਹੀ ਮਿਲਦੀ ਆ, ਬੱਚੇ ਤੋਂ ਬਿਨਾਂ ਵੀ ਚੋਂਦੇ ਜੋ।
ਠੀਕ ਹੈ,
ਬਹੁਤ ਵਧੀਆ।
ਸੀਲ ਬੜੀ ਆ
ਠੀਕ ਹੈ ਜੀ। ਲਓ ਜੀ, ਟੇਢਾ ਕੱਟ ਆ ਗਿਆ ਤੇ ਮਣਕੀ ਅੱਖ ਵਾਲੀ ਆ। ਇਹਦੀ ਲਾਈਵ ਆਪਾਂ ਚਵਾਈ ਦਿਖਾ ਦੇਣੀ ਤੁਹਾਨੂੰ।
ਉਹਦਾ ਭਾਈ। ਮੈਂ ਸੀਲ ਨਹੀਂ ਮੈਂ ਇਦਾਂ ਦੀ ਵੇਖੀ, ਪਹਿਲੀ ਵਾਰ ਵੇਖੀ ਜੀ।
ਮੈਂ ਨਸਲ ਦੀ ਮੈਂ।
ਠੀਕ ਹੈ, ਠੀਕ ਹੈ।
ਹਾਂ, ਰੋਕ ਲਓ ਬਸ ਥੋੜੇ ਮੜੀ ਪੂਰੀ ਖੋਲ ਕੇ ਰੋਕ ਲਓ ਜੇ ਦੋ ਮਿੰਟ ਫਿਰ ਪਸਮ ਲੈਣ ਦੋ ਭਾਜੀ।
ਲਓ ਜੀ, ਕਸਮ ਦੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ।
ਆ ਵੇਖ ਲਓ ਵੀਰ ਜੀ, ਬਾਲਟੀ ਆ ਪੁੱਠਾ ਥੱਲਾ ਜੇ ਸਿੱਧਾ ਨਹੀਂ ਹੋਇਆ।
ਬਿਲਕੁਲ ਬਿਲਕੁਲ ਸਹੀ ਗੱਲ।
ਕੋਈ ਗੱਲ ਨਹੀਂ ਵੀਰ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਮੇਰੇ ਭਰਾ ਜੇ।
ਸਾਰੇ ਭੈਣ ਭਰਾਵਾਂ ਨੂੰ ਤੇਰੇ ਤੇ ਯਕੀਨ ਆ।
ਦੇਖੋ ਲਾਗੇ ਲਾਗੇ ਕੈਮਰਾ ਮਾਰੋ ਮੜਿਆ ਕਰਾਂ।
ਲਓ ਜੀ, ਕਿੱਲੇ ਕੜਮਾ ਪਸਮਾ ਵੇਖ ਸਕਦੇ ਤੁਸੀਂ, ਐਨ ਕੱਲਾ ਕੱਲਾ ਥਣ ਕਰ ਗਈ ਕਰਮ ਵਾਲੀ। ਤੇ
ਠੀਕ ਹੈ ਵੀਰ ਜੀ,
ਠੀਕ ਹੈ ਵੀਰ ਜੀ।
ਮਗਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆਪਾਂ।
ਆ ਵੇਖ ਲਓ ਬਾਲਟੀ, ਫੇਰ ਨਾ ਕੋਈ ਵੀਰ ਕਹਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੈ ਯਾਰ। ਯਕੀਨ ਵੀ ਸੋਨੂੰ ਤੇਰਾ ਬਣਿਆ ਲੋਕਾਂ ਨੂੰ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਮੱਕੇ ਮਗਰਲੇ ਅਗਲੇ ਦੀ ਨਾ।
ਅਗਲਿਆਂ ਦੀ ਅਗਲਿਆਂ ਦੀ ਪਹਿਲਾਂ ਗਾਂ ਲਿਆ ਨਾ।
ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਤੁਸੀਂ ਚਵਾਈ ਚੂਈ ਦੀ ਐਨ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਮੋਟੀ ਧਾਰ ਆ, ਐਨ ਪੈਪ ਵਾਲਾ ਹਿਸਾਬ ਕਿਤਾਬ ਮੋਟਰ ਵਾਲਾ ਹੀ ਹੈ ਨਾ।
ਹੂੰ
ਚਵਾਈ ਦੀ ਜਿਹੜੀ ਐਨ ਇੱਕ ਨੰਬਰ ਆ ਕਰਮ ਵਾਲੀ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਦਾ ਫਰਕ ਜ਼ਰੂਰ ਪਾਊਗੀ, ਕਿਉਂਕਿ ਇੱਥੇ ਤੂੜੀ ਤਾੜੀ ਆ ਵੀਰ ਦੇ।
ਭਾਜੀ ਝੋਟੀ ਚ ਮੈਂ ਸਾਹਮਣਾ ਲੈ ਗਿਆ ਨਾ, ਝੋਟੀ ਦੇ ਦੁੱਧ ਦੇ ਡੱਕੇ ਲਾ ਦੂ, ਪਰ ਮੈਂ ਡਰਦਾ ਡਰਦਾ ਦੁੱਧ ਘੱਟ ਹੀ ਆਣਾ ਕਿਸੇ ਨੂੰ।
ਹਾਂਜੀ,
ਨਾ, ਵਧੀਆ ਗੱਲ ਆ।
ਨਹੀਂ ਸਿਆਣੀ ਗੱਲ ਹੈ ਆਪਣਾ ਕਿ ਘੱਟ ਹੀ ਦੱਸਣਾ ਚਾਹੀਦਾ, ਕਿਉਂਕਿ ਵੱਧ ਨਿਕਲੇ ਤਾਂ ਮਜ਼ਾ ਆਉਂਦਾ ਆ ਕੇ, ਤੇ ਜੇ ਘੱਟ ਨਿਕਲੂ ਤਾਂ ਅਗਲੇ ਨੇ ਫਿਰ ਨਹੀਂ ਗਾਹਕ ਹੋਰ ਦਸ ਟੁੱਟਦੇ ਨਾਲ, ਜੇ ਵੱਧ ਨਿਕਲੂ ਤੇ ਦਸ ਜੋੜਨੇ ਉਹਨੇ।
ਹੂੰ, ਬਿਲਕੁਲ ਬਿਲਕੁਲ
ਆਪਾਂ ਭਾਈ ਜਿੱਥੇ ਚੈਨਲ ਤੇ ਪਾ ਦਈਏ, ਮਹਾਰਾਜ ਕਿਰਪਾ, ਤੁਹਾਨੂੰ ਪਤਾ ਆਪਣਾ ਨਾਂ ਹੀ ਚੱਲਣ ਡਿਆ ਵਾ।
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਮਤਲਬ ਹਾਈਲਾਈਟ ਹੋ ਜਾਂਦਾ ਆ ਕੇ ਸੋਨੂੰ ਵੀਰ ਦੀ ਇਹ ਗੱਲ ਹੈਗੀ ਆ।
ਬੜੀ ਸਹੀ ਗੱਲ ਹੈ। ਨਹੀਂ ਨਾਮ ਬਣਿਆ ਵੀਰ ਦਾ, ਪਸ਼ੂ ਚੰਗੇ ਤੇ ਰੇਟ ਬਿਲਕੁਲ ਘੱਟ ਆ,
ਹੂੰ ਹੂੰ ਸਾਰੇ ਕੰਮਾਂ 'ਚ ਵੀਰ ਦਾ ਨਾਂ ਹੈ।
ਨਾ ਹੈਗਾ ਬੜਾ ਜੀ।
ਆ ਵੇਖੋ ਗਾੜ।
ਲਓ ਜੀ, ਗਾੜ ਵੇਖ ਸਕਦੇ ਜੇ, ਡੇਢ ਤੇ ਲਾਗੇ ਬੰਨੇ
ਲਓ ਜੀ,
ਹਾਂ ਲੈ ਪੁੱਤ, ਇਹ
ਗਾੜ ਹੀ ਆ।
ਇਹ ਗਾੜ ਪਛਾੜ ਬਰਾਬਰ ਤੇ ਨਹੀਂ ਵੀਰ?
ਡਰਦੀ ਬੜੀ ਹੈ। ਗਾੜ ਪਛਾੜ ਬਰਾਬਰ ਹੀ ਆ, ਬਰਾਬਰ ਹੀ ਆ।
ਗਾੜ ਪਛਾੜ ਹਨਾ, ਬਰਾਬਰ ਹੀ ਜਾਂਦੀ
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ ਐਨ।
ਭਾਜੀ ਮੈਂ ਮੱਝਾਂ ਬੜੀਆਂ ਵੇਖੀਆਂ ਵਾ, ਪਰ ਇਦਾਂ ਦੀ ਚਵਾਈ ਇੰਨੀ ਗਾੜ ਮੈਂ ਪਹਿਲੀ ਵਾਰ ਵੇਖੀ ਨਗਰ ਦੀ।
ਠੀਕ ਹੈ ਜੀ। ਨਹੀਂ ਗਾੜ ਚੰਗੀ ਆ।
ਹਾਂ,
ਲਓ ਜੀ, ਆਹ ਵਾਲਾ ਕੱਟ ਜਿਹੜਾ ਬਹੁਤ ਹੀ ਘੱਟ ਲੱਭਦਾ ਵਾ ਨੀਲੀ ਰਾਵੀ ਨਾਲ, ਚਲੋ ਬਥੇਰੀਆਂ ਲੱਭ ਜਾਂਦੀਆਂ।
ਇਹ ਜਿਹੜਾ ਰਹਿ ਗਿਆ ਤੇ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ।
ਲੈ ਗਿਆ ਤੇ ਮੇਲਾ ਲੁੱਟਣ ਵਾਲੀ ਗੱਲ ਜੀ ਅੱਜ।
ਲੈ ਗਿਆ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦਾ ਕੋਈ
ਮੈਂ ਤਾਂ ਸ਼ੇਅਰ ਕਰਨ ਦੀ ਲੋੜ ਤਾਂ ਮਾਰੀ ਕਿਰਪਾ ਬੜੀ ਹੋਣ ਦੀ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਉਹਦਾ ਚੱਲਣ ਦੀ ਗਾਂਹ ਦੇ ਗਾਂਹ ਵੀਰ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਵੀਰ ਜੀ, ਮੇਰੇ ਘਰੋਂ ਸੱਤ ਕਿਲੋ ਕਹਿੰਦੇ, ਅੱਠ ਕਿਲੋ ਦੁੱਧ ਮਿਲ ਕੇ ਖੜੇ ਕੋਈ।
ਅੱਛਾ ਜੀ।
ਮੇਰੇ ਘਰੋਂ ਅੱਠ ਕਿਲੋ ਲੀਟਰ ਮਾਰ ਮਾਰ ਖੜੇ ਪੁੱਠਾ ਸਿੱਧਾ ਕਰਕੇ,
ਠੀਕ ਹੈ ਠੀਕ ਹੈ ਠੀਕ ਹੈ।
ਹੈਗਾ ਦੁੱਧ।
ਪਰ ਮੈਂ ਸੱਤ ਹੀ ਕਹਿੰਦਾ, ਪਰ ਮੈਂ ਹਜੇ ਵੀ ਸੱਤ ਹੀ ਆਨਾ ਵਾ।
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ। ਲਓ ਜੀ, ਹੋਊਗਾ ਅੱਠ ਪਰ ਸੱਤ ਦੀ ਗਰੰਟੀ ਆ ਵੀਰ ਦੀ। ਤੇ ਹੈ ਵੀ ਸ਼ਾਂਤ ਸੁਭਾਅ ਵਾਲੀ ਆ, ਠੰਡਾ ਸੁਭਾਅ ਵਾ ਕਰਮ ਵਾਲੀ ਦਾ, ਗਾਲੀ ਪਈ ਆ।
ਇਹ ਵੀਰ ਜੀ ਵਿਗੀ ਦੇ ਵੇਚੂਗਾ ਨਹੀਂ
ਹਾਂਜੀ।
ਅੱਛਾ ਅੱਛਾ,
ਤੇ ਮੈਂ ਘਰੇ ਚੋਂ ਹੋਣਾ ਇਹਨੂੰ। ਇਹ ਤੁਹਾਡੇ ਨਾਲ ਮੈਂ ਵਾਅਦਾ ਕਰ ਰਿਹਾ ਅੱਜ।
ਠੀਕ ਹੈ ਠੀਕ ਹੈ।
ਠੀਕ ਆ।
ਜੇ ਇਸ ਹਿਸਾਬ ਨਾਲ ਦੁੱਧ ਦੇਣ ਦੀ ਮੈਂ ਤਾਂ ਕੱਲ ਦੀ ਮੰਨ ਲਓ ਆਪਾਂ ਡੰਗਰ ਚੋਏ ਆ,
ਇਹ ਵੀਰ ਤੇਰੀ ਪਹਿਲੇ ਫੋਨ ਤੇ ਵਿਕ ਜਾਣੀ।
ਹਾਂਜੀ।
ਇਹ ਜੇ ਵਿਗੀ ਦੇ ਵੇਚਣੀ ਤੇ ਮੇਰਾ ਵੀਰ ਕੋਈ ਪਰੇਸ਼ਾਨ ਨਾ ਹੀ ਕਰੇ ਭਾਵੇਂ।
ਇਹ ਨਹੀਂ ਜੱਗੇ ਵੀਰ, ਜੇ ਇਹ ਨਹੀਂ ਵਿਕਣੀ ਤੇ ਵਿਕਣਾ ਕੀ ਆ?
ਨਹੀਂ, ਵਿਕੂਗੀ, ਵਿਕ ਜਾਣੀ, ਵਿਕ ਵਿਕਣਾ ਕੀ ਆ।
ਬਾਕੀ ਸੋਨੂੰ ਵੀਰ, ਤੇਰਾ ਰੇਟ ਬਿਲਕੁਲ ਜਾਇਜ਼ ਹੁੰਦਾ ਤੇ ਜੋ ਤੂੰ ਦੱਸਣਾ ਸੱਚ ਹੁੰਦਾ।
ਲਓ ਜੀ, ਅੱਠ ਲੀਟਰ ਦੀ ਬਾਲਟੀ ਤੇ ਕੰਢਿਓ ਕੱਢੀ ਕਰਦੇ ਲੱਗੀ ਆ।
ਮੇਰਾ ਵੀਰ ਸਵੇਰੇ ਚੋਵੇ, ਸ਼ਾਮਾਂ ਨੂੰ ਚੋਵੇ, ਮੇਰੇ ਘਰ ਕੋਈ ਤਿੰਨ ਨੰਗ ਚੋਂਦਾ ਹੋਵੇ ਆਪਣਾ ਵੀਰ, ਆਪਾਂ ਸਿੱਧੀਆਂ
ਅੱਛਾ, ਠੀਕ ਆ।
ਬਹੁਤ ਵਧੀਆ,
ਗੱਲਾਂ ਕਰਦੇ ਆ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ।
ਬਹੁਤ ਵਧੀਆ।
ਜਿਹੜਾ ਵਾਲ ਲੈ ਕੇ ਰੱਖਣਾ ਮੈਨੂੰ ਉਹ ਨਹੀਂ ਆਉਂਦਾ।
ਨਹੀਂ, ਸਹੀ ਗੱਲ ਆ ਜੀ।
ਮੈਂ ਤੇਰਾ ਵੀਡੀਓ ਬਣਾਉਣੀ ਰਹਿਣ ਦੀ ਇਹਦੀ, ਅੱਜ ਨਾ ਹੀ ਪਾਈਏ ਦੀ ਦੁੱਧ ਦੇ ਹਿਸਾਬ ਨਾਲ
ਹੂੰ
ਨਹੀਂ, ਦੁੱਧ ਚੰਗਾ ਹੈ,
ਹੈ।
ਨਹੀਂ ਕੋਈ ਨਹੀਂ, ਚਲੋ ਕਿਸੇ ਦੇ ਘਰ ਜਾਊ ਵੀਰ ਦੁੱਧ ਵਾਲਾ ਪਸ਼ੂ, ਕੋਈ ਯਾਦ ਯਾਦ ਕਰੂ ਵੀਰ ਕੋਈ ਹੈ।
ਦੁੱਧ ਚੰਗਾ। ਬਿਲਕੁਲ ਬਿਲਕੁਲ ਜੀ, ਯਾਦ ਕਰੂਗਾ ਕੋਈ। ਲਓ ਜੀ, ਬਾਲਟੀ ਕੰਢਿਓ ਵੀ ਟੱਪ ਜੇ ਲੱਗੀ ਜੀ।
ਇੱਧਰ ਲਿਆਓ, ਇੱਕ ਵਾਰ ਕਰੋ ਲਾਗੇ।
ਛੱਡ ਦੇ ਡੋਕੇ ਨੂੰ, ਇਹ ਵੇਖ ਲਿਆ ਹੈਗਾ ਦੁੱਧ ਜੇ ਖੁੱਲਾ।
ਲਓ ਜੀ, ਥੱਲੇ
ਇਹ ਅੱਡਾ ਕਿਹਦਾ ਸੋਨੂੰ ਦਾ ਆ?
ਹੂੰ
ਬਿਲਕੁਲ ਬਿਲਕੁਲ ਜੀ, ਦੁੱਧ ਥੱਲੇ, ਦੁੱਧ ਥੱਲੇ ਅਜੇ ਕਾਫੀ ਜੇ, ਵੇਖ ਸਕਦੇ ਜੇ ਤੁਸੀਂ।
ਲਾਗੇ ਕਰਕੇ ਮਾਰੋ, ਤੁਸੀਂ ਡਰਦੇ ਕਰ ਜੇ ਪਿੱਛੋਂ ਦੀ ਮਾਰੋ ਭਾਵੇਂ।
ਤੇ ਬਾਲਟੀ ਵੀ ਐਨ ਨਾਸਾਂ ਪਰਨੇ ਕਰ ਦਿੱਤੀ ਆ, ਵੇਖ ਸਕਦੇ ਤੁਸੀਂ ਥਾਣਾ ਦੇ ਵਿੱਚ ਦੁੱਧ ਅਜੇ ਕਾਫੀ ਆ ਤੇ ਬਾਲਟੀ ਜਿਹੜੀ ਆ ਕੰਡਿਓ ਕੰਡੀ ਕਰਤੀ ਕਰਮ ਵਾਲੀ ਨੇ।
ਵੇਖੋ ਵੀਰ ਜੀ, ਆ ਵੇਖੋ ਦੁੱਧ ਜੀ। ਨਹੀਂ ਠੀਕ ਆ।
ਵੀਰ ਜੀ, ਆਪਾਂ ਇਹ ਵੀ ਨਹੀਂ ਕਹਿਣਾ,
ਹੂੰ
ਹਾਂਜੀ।
ਆਪਾਂ ਕੱਲ ਆਪਣੇ ਘਰ ਲਿਆ ਕੇ ਸਾਢੇ ਛੇ ਪੌਣੇ ਸੱਤ ਵਜੇ ਰਾਤੀ ਮੱਝ ਹੋਈ ਆ।
ਅੱਛਾ ਜੀ।
ਅੱਛਾ, ਸ਼ਾਮੀ।
ਹਾਂ, ਸ਼ਾਮੀ ਮਈ।
ਠੀਕ ਆ ਠੀਕ ਆ ਠੀਕ।
ਹੁਣ ਆਪਾਂ ਟਾਈਮ ਵੇਖ ਲਿਆ, ਆਪਾਂ ਟਾਈਮ ਵੀ ਨੂੰ ਲਾ ਦਈਏ।
ਨਹੀਂ, ਦਿਖਾ ਦਿਓ, ਕੋਈ ਗੱਲ ਨੀ।
ਆ ਵੇਲੋ, ਪੌਣੇ ਦਸ ਹੋ ਗਏ ਹੁਣ, ਠੀਕ ਹੈ ਨਾ?
ਠੀਕ ਆ ਠੀਕ ਆ। ਲਓ ਜੀ, ਵੇਖ ਸਕਦੇ ਤੁਸੀਂ ਪੌਣੇ ਦਸ।
ਜੇ ਮੰਨ ਲਓ ਦੋ ਘੰਟੇ ਟਾਈਮ ਵੀ ਵੱਧ ਲੱਗ ਗਿਆ, ਆਪਾਂ ਸਾਰੀ ਗੱਲਾਂ ਕਰਦੇ ਆ, ਤੇ
ਹਾਂ
ਨਹੀਂ ਨਹੀਂ, ਸਿਆਣੀ।
ਦੁੱਧ ਹੁਣ ਮਹੀਨੇ ਸੱਤ ਕਿਲੋ ਕਰਤਾ ਹਿਸਾਬ ਨਾਲ।
ਠੀਕ ਆ ਠੀਕ ਆ, ਸੱਤ ਕਿਲੋ ਕੱਢਤਾ।
ਮੈਂ ਕਰਤਾ। ਹੂੰ ਹਾਂਜੀ ਵੀਰ ਜੀ, ਦੱਸੋ ਫਿਰ,
ਆਹੋ, ਬੰਨ ਬੱਚਾ। ਬ- ਹਾਂਜੀ
ਦੱਸੋ ਮੁੱਲ।
ਵੀ
ਕੀ ਕਰਨਾ ਮੁੱਲ ਭਾਜੀ ਇਹਦਾ?
ਬੱਚਾ ਬੰਨ ਲੈਂਦਾ। ਵੀਰ ਜੀ, ਮੁੱਲ ਜਿਹੜੇ ਮੈਂ ਦੇਣ ਵਾਲੀ ਗੱਲ ਕਰਨੀ ਏ, ਜਦੋਂ ਸੌ ਘਰ ਨਹੀਂ ਕਰਨਾ।
ਹਾਂ ਹਾਂ, ਨਹੀਂ ਬਸ।
ਠੀਕ ਆ।
ਮੁੱਲ ਮੈਂ ਕਰਦਾ ਪਝੱਤਰ ਹਜ਼ਾਰ, ਭਾਵੇਂ
ਅੱਛਾ,
ਅੱਛਾ ਜੀ।
ਨਾ ਸੱਤਰ ਹਜ਼ਾਰ ਦੀ ਮੱਝ ਦੇਣੀ ਮੈਂ।
ਠੀਕ ਆ, ਕਰ ਦਈਏ ਥੋੜਾ ਜਿਹਾ।
ਮੇਰੇ ਘਰੋਂ ਕੋਈ ਅੱਠ ਦਾ ਵੀ ਨੌਂ ਕਿਲੋ ਮਿਲਾਂਗੇ,
ਹਾਂ
ਅੱਛਾ ਜੀ।
ਪਰ ਆਪਾਂ ਸੱਤ ਕਿਲੋ ਦੀ ਫਰੀ, ਮੈਂ ਹਜੇ ਸੱਤ ਦੀ ਗਰੰਟੀ ਆ ਵਾ।
ਦੱਸੋ ਫਿਰ।
ਠੀਕ ਆ।
ਹਾਂ ਨਾ ਹਾਂ,
ਸੱਤਰ ਹਜ਼ਾਰ ਦੀ ਭਾਜੀ ਹਾਂ ਨਾ ਦੇ ਦੂੰਗਾ।
ਨਹੀਂ, ਕਰ ਦਈਏ ਅੰਦਰ।
ਵੀਰ ਜੀ, ਮੇਰੀ ਹੁਣ ਬੇਨਤੀ ਆ, ਜੇ ਵਿਗੀ ਵੇਚਣੀਆਂ ਨੇ ਘਰੋਂ ਗਾਵਾਂ ਵੇਚ ਦੇਣੀਆਂ ਵਾ, ਇਹਨੂੰ ਘਰੇ
ਹੂੰ। ਅੱਛਾ ਜੀ,
ਚਲੋ ਦੱਸੋ, ਕੋਈ ਨਹੀਂ ਮੇਰਾ ਵੀਰ,
ਝੋੜਨਾ ਵਾ।
ਠੀਕ ਆ।
ਥੋੜਾ ਜਿਹਾ ਕਰ, ਥੋੜਾ ਜਿਹਾ ਕਰ ਦਈਏ।
ਨਹੀਂ, ਤੂੰ ਅੱਜ ਜੋ ਮੰਨਦਾ ਕਰਦੇ ਭਰਾ।
ਦੋ ਹਜ਼ਾਰ ਛਡਾ ਦਈਏ, ਠੀਕ ਹੈ ਵੀਰ?
ਦੋ ਹਜ਼ਾਰ ਛਡਾ ਦਿਓ, ਕੋਈ ਨੀ, ਜਾਇਜ਼ ਆ।
ਠੀਕ ਹੈ ਵੀਰ।
ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਵਾਲਾ ਮੇਰਾ ਫੋਨ ਲਾਵੇ, ਸਤਾਹਠ ਵਾਲਾ ਲਾਵੇ ਮੇਰਾ ਭਰਾ।
ਹਾਂ ਹਾਂ, ਚਲੋ ਠੀਕ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਅਠਾਹਠ ਹਜ਼ਾਰ ਦੀ ਜੇ।
ਦੱਸਾਂ ਜੋ ਮੱਝ ਦੀਆਂ ਭਾਜੀ ਵੇਖੋ, ਮੱਝ ਚੰਗੀ ਬੜੀ ਆ, ਮੱਝ ਨੇ ਸਭ ਕੁਝ ਵੇਖੋ ਅੱਜ ਦੇਖੋ।
ਲਓ ਜੀ, ਸੀਲੀਆਂ ਸੂਲੀਆਂ ਵੇਖ ਸਕਦੇ ਜੇ ਤੁਸੀਂ।
ਵੇਖੋ, ਇਹਨੂੰ ਕਹਿੰਦੇ ਸੋਨੂ ਡੋਕੇ ਵਾਲਾ।
ਆ ਜੀ ਵਾਹ, ਕਿਆ ਬਾਤ ਆ। ਸਹੀ ਗੱਲ ਆ ਜੀ।
ਵੇਖੋ ਵੀਰ ਜੀ, ਲਾਗੇ ਕਰਕੇ ਵਿਖਾਓ ਨਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਵੇਖ ਸਕਦੇ ਤੁਸੀਂ।
ਵੇਖੋ ਇੱਧਰ ਐਨ ਮੂੰਹ ਕਰੋ ਐਨ ਮਾਰੋ।
ਮਜ਼ਾਕ ਨਾ ਬਣਾ ਲਿਆ ਕਰੋ ਮੇਰੀ ਕਿਤੇ।
ਨਹੀਂ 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 ਨਹੀਂ, ਬਿਲਕੁਲ ਜਾ ਕੇ ਇਹਦੇ ਵਿੱਚ ਕਾਹਦਾ।
ਨਾ ਨਾ, ਮਜ਼ਾਕ ਨਹੀਂ। ਇਹ ਇਹ ਵੇਖੋ ਜੀ, ਠੀਕ ਆ।
ਲਓ ਜੀ, ਸ਼ਾਂਤ ਸੁਭਾਅ ਵਾਲੀ ਆ, ਡੋਕੇ ਇਹਨੇ ਚੁੱਕਣੀ।
ਲਓ ਵੀਰ ਜੀ, ਅਠਾਹਠ ਹਜ਼ਾਰ ਦੀ ਜੱਗੇ ਵੀਰ ਹੋ ਗਈ ਆ।
ਅਠਾਹਠ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ ਆ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ। ਚਲੋ ਕੋਈ ਭਰਾ ਸਾਂਭਣ ਵਾਲਾ
ਪਰ ਇਦਾਂ ਦਾ ਹੀਰਾ ਨਹੀਂ ਲੱਭੂ ਕਿਤੇ ਉਹ।
ਨਹੀਂ ਲੱਗਦਾ।
ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਹਾਂ।
ਚਵਾਈ ਚੂਈ ਜਿਹੜੀ ਐਨ ਇੱਕ ਨੰਬਰ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।